ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਤੇ ਸਭ ਦਾ ਸਵਾਗਤ ਕਰਦੇ ਹਾਂ ਅੱਜ ਦੀ ਵੀਡੀਓ ਵਿੱਚ। 6ਵੀਂ ਜਮਾਤ ਦਾ ਸਮਾਜਿਕ ਵਿਗਿਆਨ ਦਾ ਅੱਜ ਦੀ ਵੀਡੀਓ ਵਿੱਚ ਇੱਕ ਸੈਂਪਲ ਪੇਪਰ ਲੈ ਕੇ ਆ ਚੁੱਕੇ ਹਾਂ। ਤਾਂ ਪਿਆਰੇ ਬੱਚੇ, ਪਹਿਲਾਂ ਹੀ ਦੱਸਦੇ ਹਾਂ ਕਿ ਇਹ ਇੱਕ ਸੈਂਪਲ ਪੇਪਰ ਹੈ, ਰੀਅਲ ਪੇਪਰ ਨਹੀਂ ਹੈ। ਤਾਂ ਤੁਸੀਂ ਇਸ ਦੀ ਤਿਆਰੀ ਜ਼ਰੂਰ ਕਰਨੀ ਹੈ। ਕੋਸ਼ਿਸ਼ ਹੈ ਕਿ ਇਸ ਵਿੱਚੋਂ ਕਈ ਸਾਰੇ ਕੁਐਸਚਨ ਆ ਜਾਣ, ਤਾਂ ਇਸ ਲਈ ਪਿਆਰੇ ਬੱਚੇ ਜ਼ਰੂਰ ਇਸ ਨੂੰ ਪੂਰਾ ਦੇਖ ਲਿਓ। ਧੰਨਵਾਦ ਪਿਆਰੇ ਬੱਚਿਓ।